ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ ਵੀਰ ਦਾ। ਪਿੰਡ ਭਗਵਾਨਪੁਰਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ ਤੇ ਕਮਲ ਵੀਰ ਦੇ ਕੋਲੇ ਆ ਇਸ ਵੇਲੇ ਕਮਲ ਡੇਅਰੀ ਫਾਰਮ। ਤੋਕੜ ਗੱਭ ਸੱਜਣੋ, ਚੈੱਕ ਪਾਸ ਮੱਝ ਕਿੰਨੇ ਚਿਰ ਦੀ ਗੱਭਣ, ਤੇ ਇੱਕ ਇਹ ਸੂਈ ਸਵਾਈ ਮੈਂ ਤੇ ਇੱਕ ਸੱਜਣੋ ਵੈੜ।
ਬਾਲਟੀ ਲਿਆਉਣੀ ਸੀ ਤੁਹਾਡਾ ਮਾਰਦਾ।
ਕਮਲ ਵੀਰੇ ਸਤਿ ਸ਼੍ਰੀ ਅਕਾਲ, ਹੋਰ ਸੁਣਾ,
ਸਤਿ ਸ਼੍ਰੀ ਅਕਾਲ ਜੀ ਭਾਜੀ। ਹਾਂਜੀ, ਵਧੀਆ ਵਧੀਆ, ਠੀਕ ਠਾਕ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ?
ਤੁਸੀਂ ਦੱਸੋ?
ਮੇਰਾ ਮੇਰਾ ਤੇ ਵੀਰੇ ਆਪਣਾ ਐਡਰੈਸ?
ਐਡਰੈਸ ਵੀ ਜੀ ਪਿੰਡ ਭਗਵਾਨਪੁਰ ਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ ਆਪਣਾ।
ਤਹਿਸੀਲ ਆ ਗਈ ਡੇਰਾ ਬਾਬਾ ਨਾਨਕ, ਬਟਾਲੇ ਤੋਂ ਕਿੰਨਾ ਕਹੇ?
ਹਾਂਜੀ, ਬਟਾਲੇ ਤੋਂ ਪੈ ਜਾਂਦਾ ਪੰਦਰਾਂ ਸੋਲਾਂ ਕਿਲੋਮੀਟਰ, ਡੇਰਾ ਬਾਬਾ ਨਾਨਕ ਰੋਡ ਤੇ।
ਪੰਦਰਾਂ ਸੋਲਾਂ ਕਿਲੋਮੀਟਰ, ਡੇਰਾ ਬਾਬਾ ਨਾਨਕ ਵਾਲੇ ਰੋਡ ਤੇ ਹੀ ਆ।
ਹਾਂਜੀ ਹਾਂਜੀ।
ਤੇ ਕਮਲ ਵੀਰੇ ਆਪਣਾ ਮੋਬਾਈਲ ਨੰਬਰ ਕਿਹੜਾ?
ਇਹ ਮੋਬਾਈਲ ਨੰਬਰ ਵੀ ਜੀ ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਆ, ਤੇ ਉਹ ਵੀ ਵੱਡੇ ਵੀਰ ਦਾ ਨੰਬਰ ਹੈ ਅਗਲਾ ਵੀ, ਜੇ ਕੋਈ ਲਾਉਣਾ ਦੋਵਾਂ ਦੇ ਜਿਹੜਾ ਮਰਜ਼ੀ ਲਾ ਲੇ।
ਹਾਂ
ਮੇਰਾ ਅਗਲਾ ਵਾ WhatsApp ਵੀ ਇੱਥੇ ਚੱਲਦਾ ਵਾ, ਬਾਈ ਚਾਂਸ ਮੇਰਾ ਨਹੀਂ ਲੱਗਦਾ ਤਾਂ ਉਹ ਲਾ ਸਕਦਾ, ਕੋਈ ਗੱਲ ਨਹੀਂ।
ਠੀਕ ਆ ਜੀ, ਓਕੇ ਓਕੇ ਓਕੇ।
ਠੀਕ ਹੈ।
ਤੇ ਆ ਮੈਂ ਕਿੰਨੇ ਚਿਰ ਦੀ ਗੱਭਣ ਹੋ ਗਈ?
ਇਹ ਵੀਰ ਜੀ ਮੈਂ ਜਿਹੜੀ ਹੈ ਛੇਵੇਂ ਮਹੀਨੇ ਜਾਣ ਦੀ ਵੀਡੀਓ ਬਣੀ ਚੈੱਕ ਕਰਾਈ ਜੇ ਦੀ, ਮੈਂ ਆਪਣੇ ਕੋਲ ਚੈੱਕ ਕਰਾਈ ਹੈ ਮਤਲਬ।
ਛੇ ਮਹੀਨੇ ਹੋ ਗਏ ਗੱਭਣ ਨੂੰ।
ਹਾਂਜੀ ਹਾਂਜੀ, ਇੱਥੇ ਲਿਆ ਕੇ ਚੈੱਕ ਕਰਾਈ ਹੈ ਮੈਂ।
ਠੀਕ ਆ,
ਛੇਵਾਂ ਮਹੀਨਾ ਜਾਣ ਡਿਆ ਜੀ,
ਪੰਜਾਂ ਦੀ ਹੋ ਗਈ, ਛੇਵਾਂ ਲੱਗਿਆ,
ਛੇਵਾਂ ਲੱਗਿਆ, ਛੇਵਾਂ ਖਤਮ ਹੋਣ ਵਾਲਾ ਸੰਗਰਾਂਦ ਤੋਂ।
ਛੇਵਾਂ ਵੀ ਖਤਮ ਹੋਣ ਵਾਲਾ, ਸੱਤਵਾਂ ਲੱਗਣ ਵਾਲਾ।
ਹਾਂਜੀ, ਸੱਤਵਾਂ ਲੱਗਣ ਵਾਲਾ ਜੀ।
ਤੇ ਹੁਣ ਦੁੱਧ?
ਦੁੱਧ ਵੀ ਜੀ ਇਹਦੇ ਥੱਲੇ ਚਾਰ ਕਿਲੋ ਹੀ ਉਹਨਾਂ ਦੱਸਿਆ, ਚਲੋ ਹੁਣ ਇਹਦੇ ਥੱਲੇ ਆਣ ਕੇ ਪ੍ਰਾਈਸ ਵੀ ਬੜੀ ਆ, ਤਿੰਨ ਸਾਢੇ ਤਿੰਨ ਕਿਲੋ ਦੁੱਧ ਆ,
ਠੀਕ ਆ, ਤਿੰਨ ਸਾਢੇ ਤਿੰਨ ਕਿਲੋ ਹਜੇ ਵੀ ਦੁੱਧ ਹੈਗਾ,
ਹਜੇ ਵੀ ਦੁੱਧ ਹੈਗਾ ਵਾ। ਵੇਖੋ ਜੀ, ਦੋ ਮਹੀਨੇ ਦੁੱਧ ਦੇਗੀ ਤੇ ਮਹੀਨਾ ਖੰਡ ਡੇਢ ਮਹੀਨਾ ਸਾਂਭਣੀ ਪੈਣੀ ਵੱਧ ਉਹਨੂੰ ਹਨਾ।
ਸਾਂਭਣੀ ਪੈਣੀ ਆ।
ਮਗਰ ਕੱਟੀ ਆ ਇਹਦੇ, ਕੱਟੀ ਵੀ ਪੰਜ ਛੇ ਹਜ਼ਾਰ ਦੀ, ਪੰਜ ਛੇ ਹਜ਼ਾਰ ਦੀ ਕੱਟੀ ਆ ਉਹ।
ਇਹਦੇ ਬੱਚਾ ਵੀ ਹੈਗਾ। ਅੱਛਾ, ਆਹ ਜਿਹੜੀ ਕੱਟੀ ਇਸੇ ਦੇ ਮਗਰ ਆ ਤੇ ਮਿਲਦੀ ਕੱਟੀ ਤੇ ਹੀ ਆ।
ਹਾਂਜੀ ਹਾਂਜੀ ਹਾਂਜੀ, ਮਿਲਦੀ ਕੱਟੀ ਦੇ ਆ। ਹੁਣ ਇਹ ਧਾਰਾਂ ਵੇਖੋ, ਤੁਹਾਨੂੰ ਮਾਰ ਕੇ ਵਿਖਾਉਣਾ ਜੇ ਇੱਕ ਖਲੋ ਗਈ ਤੇ। ਹਾਂਜੀ ਹਾਂਜੀ, ਪਰ ਸੀਲ ਬੜੀ ਆ ਉਹਦਾ, ਚਵਾਈ ਵੀ ਬੜੀ ਵਧੀਆ।
ਠੀਕ ਆ ਠੀਕ ਆ ਠੀਕ ਆ ਠੀਕ ਆ। ਬਾਕੀ ਸਰੀਰਕ ਢਾਂਚੇ ਦੀ ਵੱਡੀ ਮੈਂ।
ਹਾਂ ਵੱਡੀ ਆ, ਮੈਂ ਡੇਅਰੀ ਵਾਲੇ ਮਤਲਬ ਦੀ ਦੁੱਧ ਵਾਲੀ ਆ, ਦੁੱਧ ਵਾਲੀ ਮੈਂ।
ਹਾਂ, ਤੇ ਕਮਲ ਵੀਰੇ ਤੋਰ ਕਰਾਈਏ ਚੈੱਕ ਇਹਦੀ, ਲਿਆਈ ਹਾਂ ਕੱਢ ਕੇ। ਲਓ ਵੀ ਸੱਜਣੋ, ਛੇ ਪੂਰੇ ਹੋਣ ਵਾਲੇ ਆ ਤੇ ਸੱਤਵਾਂ ਮਹੀਨਾ ਲੱਗਣ ਵਾਲਾ, ਤਿੰਨ ਸਾਢੇ ਤਿੰਨ ਕਿਲੋ ਦੁੱਧ ਹਜੇ ਵੀ ਆ ਤੇ ਮਗਰ ਇਹਦੇ ਕੱਟੀ ਆ।
ਰਹਿਣ ਦੇ, ਰਹਿਣ ਦੇ।
ਇੱਥੋਂ ਵੇਲ ਕੱਦ ਚੈੱਕ ਕਰ ਲਓ, ਕਰ ਲਓ ਤੋਰ ਚੈੱਕ। ਮੋੜ ਲਿਆ ਵੀਰੇ।
ਤੇ ਕਮਲ, ਸੂਆ ਕਿਹੜਾ ਸੂਈ ਸੀ ਇਹ?
ਸੂਆ ਵੀਰ ਜੀ ਐਰਕਾ ਤੀਸਰਾ ਸੂਗੀ।
ਤੀਸਰੇ ਤੀਸਰਾ ਸੂਗੀ ਜਿਹੜੀ ਹੁਣ ਇਹ ਗਾਂ ਗੱਭਣ ਆ।
ਹਾਂਜੀ ਹਾਂਜੀ, ਚਲੋ ਥੋੜਾ।
ਤੇ ਸੱਜਰ ਕਿੰਨਾ ਕੁ ਦੁੱਧ ਦੇਗੀ?
ਹਾਂਜੀ, ਸੱਜਰ ਚਲੋ ਅੱਜ ਕੱਲ੍ਹ ਤੁਹਾਨੂੰ ਪਤਾ ਸਾਰੇ ਤੇਰਾਂ ਚੌਦਾਂ ਕਹਿ ਹੀ ਦਿੰਦੇ ਆ, ਜਿਹੜਾ ਮਰਜ਼ੀ ਮੱਝ ਹੋਏ, ਨਿੱਕੀ ਹੋਏ, ਵੱਡੀ ਹੋਏ, ਪਰ ਲੇਕਿਨ ਦਸ ਬਾਰਾਂ ਕਿਲੋ ਦੁੱਧ ਦੇਈ ਜਾ ਤੇ ਬੜੀ ਵਧੀਆ ਗੱਲ ਹਨਾ।
ਸੱਜਰ ਮੈਣੇ ਕਿੰਨਾ ਕੁ ਦੁੱਧ ਪੁੱਛਿਆ ਇਹਦੇ ਮਾਂ? ਹਾਂ, ਇਹ ਤਾਂ ਬੜਾ ਵਧੀਆ ਹੁੰਦਾ, ਇੰਨਾ ਦੁੱਧ ਬਹੁਤ ਹੁੰਦਾ
ਦੁੱਧ ਜਦੋਂ ਮਿਣੀ ਪਤਾ ਉਦੋਂ ਲੱਗਦਾ।
ਵਾਕਈ। ਦੁੱਧ ਆਉਣਾ ਕਿਹੜਾ ਟੂਟੀ ਚਲਾਉਣੀ ਆ।
ਤੇ ਦੁੱਧ ਆਪਣਾ ਵੀਰ ਜੀ ਦੱਸਣਾ ਉਹਨਾਂ ਕੀ, ਦੱਸਣ ਨੂੰ ਮੈਂ ਪੰਜ ਕਿਲੋ ਵੀ ਦੱਸ ਸਕਦਾ, ਪਰ ਦੱਸਣਾ ਉਹਨਾਂ ਜਿੰਨਾ ਹੈਗਾ, ਕੱਲ ਨੂੰ ਕੋਈ ਫੋਨ ਨਾ ਕਰੇ।
ਹਾਂ,
ਵੇਖੋ ਤੁਹਾਡੇ ਵੀਡੀਓ ਤੇ ਕਿੰਨੇ ਡੰਗਰ ਵੇਚੇ ਅੱਜ ਕੱਲ੍ਹ, ਕੋਈ ਫੋਨ ਨਹੀਂ ਆਉਂਦਾ, ਨਾ ਤੁਹਾਨੂੰ ਆਊ ਨਾ ਸਾਨੂੰ ਆਊ।
ਬਿਲਕੁਲ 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 ਸਹੀ ਗੱਲ ਆ, ਜਦੋਂ ਵਧੀਆ ਕੰਮ ਕਰਾਂਗੇ ਹਨਾ, ਸੁਥਰਾ ਤੇ ਹਾਂ
ਹਾਂਜੀ ਹਾਂਜੀ ਬਿਲਕੁਲ। ਨਾਲੇ ਇਹ ਚ ਘਾਟਾ ਕੀ ਆ ਵੀਰ ਜੀ, ਜਿੰਨੀ ਕੁ ਦੀ ਰਕਮ ਆ ਪੰਜ ਛੇ ਹਜ਼ਾਰ ਦੀ ਮਗਰ ਕੱਟੀ ਆ, ਨਾਲੇ ਮੱਝ ਦੀ ਮੱਝ ਬਣ ਜਾਂਦੀ ਥੱਲੇ।
ਮੱਝ ਦੀ ਮੱਝ। ਤੇ ਕਮਲ, ਇਹਦਾ ਰੇਟ ਕੀ ਰਹੂਗਾ ਵੀਰੇ?
ਹਾਂਜੀ, ਰੇਟ ਵੀ ਜੀ ਸੱਠ ਹਜ਼ਾਰ ਆ,
ਸੱਠ ਹਜ਼ਾਰ ਚ ਹੋ ਜੂ ਮੌਕੇ ਤੇ ਮਾਨਤਾਨ?
ਤਿੰਨ ਹਜ਼ਾਰ ਸਤਵੰਜਾ ਹਜ਼ਾਰ ਦੀ, ਉਹ ਚ ਦੋ ਸੌ ਛੋਟ ਹੋਊਗੀ।
ਸਤਵੰਜਾ ਹਜ਼ਾਰ, ਸਤਵੰਜਾ ਚੋਂ ਮਗਰ ਕੱਟੀ ਵੀ ਨਾਲ ਹੀ ਦੇ ਦੇਣੀ ਆ।
ਹਾਂਜੀ ਹਾਂਜੀ, ਕੱਟੀ ਨਾਲ ਹੀ ਦੇਣੀ, ਉਤਲੇ ਦੇ ਪੈਸਿਆਂ ਦੀ ਤੇ ਕੱਟੀ ਆ, ਬਸ ਪੰਜਾਹ ਹਜ਼ਾਰ ਦੀ ਮੱਝ ਇੱਕ ਹਿਸਾਬ ਦੀ।
ਵਾਕਈ ਕੋਈ ਸ਼ੱਕ ਨਹੀਂ ਸੱਜਣੋ, ਸਤਵੰਜਾ ਹਜ਼ਾਰ ਚੋਂ ਦੋ ਸੌ ਛੋੜ ਆ, ਮਗਰ ਕੱਟੀ ਆ, ਛੇ ਪੂਰੇ ਹੋ ਗਏ, ਦੁੱਧ ਵੀ ਆ।
ਗੱਬਣ ਵੀ ਆ, ਦੁੱਧ ਵੀ ਆ, ਸਭ ਕੁਝ ਤੇ ਇਹਦਾ ਪੂਰਾ।
ਤੇ ਕਮਲ, ਅੱਗੇ ਇੱਕ ਆ ਗਈ ਆਪਣੇ ਕੋਲ, ਇਹਦਾ ਕੀ ਹਿਸਾਬ ਕਿਤਾਬ ਆ?
ਇਹਦੇ ਵਿੱਚ ਜੀ ਸੱਤ ਕਿਲੋ ਦੁੱਧ ਆ, ਤੁਸੀਂ ਛੇ ਕਿਲੋ ਮੰਨ ਕੇ ਲਓ, ਠੀਕ ਹੈ ਜੀ।
ਠੀਕ ਆ,
ਤੇ ਇਹ ਦੂਜੇ ਸੂਏ ਸੂਈ ਆ, ਇਹਦੇ ਮਗਰ ਵੀ ਕੱਟੀ ਆ, ਉਹ ਦੇਖੋ।
ਹਾਂਜੀ। ਇਹਦੇ ਮਗਰ ਵੀ ਕੱਟੀ ਆ, ਉਹ ਵਾਲੀ ਕੱਟੀ ਬਹੁਤ ਚੰਗੀ ਇਹਦੇ ਮਗਰ ਹਨਾ।
ਹਾਂਜੀ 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 ਹਾਂਜੀ, ਕੱਟੀ ਬੜੀ ਚੰਗੀ ਹੈ।
ਕਿਆ ਬਾਤ ਆ।
ਢਾਈਆਂ ਕੁ ਮਹੀਨੇ, ਤਿੰਨਾਂ ਤਿੰਨ ਮਹੀਨੇ ਲਾ ਲਓ ਤੁਸੀਂ, ਸਾਹਮਣੇ ਹੀ ਆ ਜੋ ਕੁਝ ਹੈਗਾ।
ਠੀਕ ਆ, ਹਾਂ ਉਹ ਤਾਂ ਬੱਚਾ ਸਾਹਮਣੇ ਆ ਸੱਜਣੋ।
ਇਹਦੀਆਂ ਧਾਰਾਂ ਮਾਰ ਕੇ ਵਿਖਾ ਦਿੰਦੇ ਆ, ਇਹਨੂੰ ਤੋੜ ਕੇ ਵੇਖੋ।
ਠੀਕ ਆ, ਸੂਆ ਦੂਜਾ ਹਨਾ ਕਮਲਾ?
ਹਾਂਜੀ, ਦੂਜਾ ਦੂਜਾ ਪਿਓਰ ਪਿਓਰ ਦੂਜਾ ਬਣੀ, ਵੀਹ ਪੱਚੀ ਦਿਨ ਹੋ ਗਏ ਸੱਚ, ਪਿਓਰ ਬਣੀ ਆ, ਨਹੀਂ ਤੇ ਇਹਨੇ ਬੋਲ ਪੈਣਾ, ਇਹਨੂੰ ਵੰਡ ਵੰਡ ਪਾਇਆ ਜਿੱਦਾਂ।
ਤੇ ਬਣੀ ਬੁਣੀ ਪੁੱਛਿਆ ਕਿ ਨਹੀਂ ਵੀ? ਅੱਛਾ ਠੀਕ ਆ, ਬਣੀ ਨੂੰ ਵੀ ਵੀਹ ਪੱਚੀ ਦਿਨ ਹੋ ਗਏ ਆ ਤੇ ਛੇ ਕਿਲੋ ਅਗਲਾ ਦੁੱਧ ਮੰਨ ਲਈ, ਸੀਲ ਆਉਂ ਹਨਾ।
ਹਾਂਜੀ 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 ਹਾਂਜੀ, ਛੇ ਕਿਲੋ ਮੰਨ ਕੇ। ਸੀਲ ਬੜੀ ਸੀਲ ਤੇ ਸੱਜਣ ਵਾਲਾ ਹਿਸਾਬ ਹੀ ਆ ਕਿ ਪਸ਼ਮਾ ਵੇਖੋ ਕਿਦਾਂ ਲਾਉਂਦੀ ਠੋਕ ਦੀ।
ਠੀਕ ਆ, ਚੋਣ ਚਾਣ ਵਧੀਆ।
ਹਾਂਜੀ ਹਾਂਜੀ, ਚੋਣ ਚਾਣ ਵੀ ਓਕੇ ਸਰ।
ਤੇ ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਰੇਟ ਮੈਂ ਤੋੜ ਤੋੜ ਕੇ ਦੱਸ ਦਿੰਦੇ ਆ, ਕੋਈ ਗੱਲ ਨਹੀਂ।
ਨਹੀਂ, ਰੇਟ ਤਾਂ ਦੱਸ ਦਈਏ ਫਿਰ ਵੱਧ।
ਇਹਦਾ ਵੀ ਓਨਾ ਹੀ ਜੀ, ਸਤਵੰਜਾ ਹਜ਼ਾਰ ਕਰ ਦਾਂਗੇ ਮਾਨ, ਦੋ ਹਜ਼ਾਰ ਹੀ ਛੱਡ ਦਾਂਗੇ, ਪਚਵੰਜਾ ਹੀ ਦੇ ਦਾਂਗੇ, ਉਹ ਚੋਂ ਛੋੜ ਕਰ ਦਾਂਗੇ।
ਸਤਵੰਜਾ ਪਚਵੰਜਾ ਦੀ ਦੇ ਦਿਆਂਗੇ। ਠੀਕ ਆ ਠੀਕ ਆ ਠੀਕ।
ਹਾਂਜੀ ਹਾਂਜੀ,
ਲਓ ਵੀ ਸੱਜਣੋ, ਸਤਵੰਜਾ ਤੇ ਪਚਵੰਜਾ ਚੋਂ ਛੋੜ ਛੱਪਾ ਹੋਣਾ। ਤੇ ਮਗਰ ਕੱਟੀ ਇਹਦੇ ਵੀ ਆਹ ਕਰੀ ਜਾਂਦੀਆਂ ਨਾ ਥੋੜਾ ਜਿਹਾ ਧੱਕਾ।
ਉਹ ਇਹ ਹੁਣ ਟਾਇਰ
ਸੱਜਣੋ, ਪਸਮਾ ਜਿਹੜਾ ਇਹ ਝੋਟੀ ਨੇ ਕਰ ਲਿਆ, ਬਾਕੀ ਚੈੱਕ ਕਰ ਲਓ, ਧਾਰ ਧੂਰ ਲੈਂਦੀ ਆ, ਚੋਣ ਬਹੁਤ ਚੰਗਾ ਹਨਾ।
ਧਾਰ ਬੜੀ ਲੈਂਦੀ ਹੈ, ਸਹੀ ਗੱਲ। ਚੋਣ ਤੇ ਕਦੇ ਵੇਖਿਓ ਵੀ ਨਜ਼ਾਰੇ ਬੰਦੂ ਦੇ, ਥਾਣੀ ਚੰਗਾ ਨੋਕ ਵਾਲਾ।
ਹੂੰ, ਥਾਣੀ ਚੰਗਾ ਹਨਾ,
ਹਾਂਜੀ, ਸੱਜਣਾ ਵਾਂਗੂ ਥਣ ਲੱਗਾ, ਜਿੱਦਾਂ ਮਤਲਬ ਸੱਜਣਾ ਪਸ਼ਮਾ ਪਾਉਂਦੀ ਆ, ਇੰਨਾ ਉਹ ਨਹੀਂ ਪਾਉਂਦੀਆਂ ਨਹੀਂ।
ਵਾਕਈ ਜੋਸ਼ ਨਾਲ ਸਿੱਟਿਆ ਜਿਹੜਾ ਦੁੱਧ ਆ।
ਹਾਂਜੀ, ਕਰੋ ਚੈੱਕ।
ਵੇਖੋ ਸੱਜਣੋ, ਨਹੀਂ ਚੋਣ ਤਾਂ ਠੀਕ ਆ ਕਮਲ, ਹਨਾ?
ਚੋਣ ਓਕੇ ਲਈ ਦੀ, ਚੋਣ ਤੁਹਾਨੂੰ ਪਤਾ ਡਰ ਜਾਂਦੀ ਥੋੜੀ ਆ। ਕੈਮਰੇ ਤੋਂ ਡਰਨੀ, ਥੋੜਾ ਜਿਹਾ ਮਗਰ ਰੱਖਿਓ।
ਹਾਂ, ਮਗਰਲਿਆਂ ਚੋਂ ਵੀ ਮਾਰਦੇ।
ਠੀਕ ਆ, ਚਾਹ ਪੀ ਲਈ ਯਾਰ। ਅੜ
ਨਹੀਂ, ਚੋਣ ਵੱਲੋਂ ਤਾਂ ਬੇਫਿਕਰ ਹੋ ਜੇ ਅਗਲਾ, ਹਨਾ?
ਚੋਣ ਵਾਲੇ ਕੋਈ ਗੱਲ ਨਹੀਂ ਆ।
ਠੀਕ ਆ, ਬਸ ਠੀਕ ਆ, ਓਕੇ ਆ। ਸੱਜਣੋ, ਤੁਹਾਨੂੰ ਧਾਰਾਂ ਧੂਰਾਂ ਚੈੱਕ ਕਰਾਤੀਆਂ ਤੇ ਹਾਂ, ਵਾਕਈ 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 ਝੋਟੀ ਆਂਗਾ ਨਾਲੇ
ਮੱਝ ਵੀਰ ਜੀ ਇੰਨੇ ਦੀ ਆਉਂਦੀ ਕਿੱਥੇ ਅੱਜ ਕੱਲ, ਪਚਵੰਜਾ ਹਜ਼ਾਰ ਦੀ ਤੇ ਹਨਾ, ਕੋਈ ਹਿਸਾਬ ਕਿਤਾਬ ਹੀ ਨਹੀਂ ਹੈਗਾ। ਝੋਟੀ ਆ ਨਾਲੇ, ਇਹਦਾ ਕੀ ਘਾਟਾ।
ਵਾਕਈ। ਵੇਖੋ ਸੱਜਣੋ,
ਇਹ ਕਿਸਮਤ
ਮੋੜ ਲਿਆ ਵੀਰੇ। ਵਾਕਈ ਸੱਜਰਾਂ ਵਾਂਗੂ ਪਸਮਾ ਸਿੱਟਿਆ, ਹਨਾ? ਇਹ ਸੱਜਰਾਂ ਵੀ ਇੰਨੇ ਜੋਸ਼ ਨਾਲ ਨਹੀਂ ਸੱਟਦੀਆਂ ਕਈ ਤਾਂ। ਵੇਖੋ ਸੱਜਣੋ, ਐ ਸਾਈਡ ਤੋਂ ਵੀ।
ਹਾਂਜੀ,
ਨਹੀਂ ਠੀਕ, ਤੇ ਪਚਵੰਜਾ ਚ ਹੋ ਜੂ ਛੋਟ ਛੱਪਾ।
ਪਚਵੰਜਾ ਦੇ ਝੋਲੀ ਛੋਟ।
ਤੇ ਕਮਲ, ਇੱਕ ਆ ਵੈੜ ਵੀ ਵਿਖਾਉਣੀ ਵੀਰੇ।
ਹਾਂਜੀ ਹਾਂਜੀ, ਵੈੜ ਵੀ ਦਿਖਾ ਦਿੰਦੇ, ਉਦਾਂ ਲਈ ਤਾਂ ਹਜੇ ਤੱਕ ਦੁੱਧ ਦਾ ਚੋਣ ਵਾਸਤੇ। ਚਲੋ ਹੁਣ ਆਏ ਤੁਸੀਂ ਪਾ ਦਿੰਦੇ ਵਿੱਚ।
ਹਾਂਜੀ, ਤੇ ਕੀ ਹਿਸਾਬ ਕਿਤਾਬ ਇਹਦਾ?
ਇਹ ਵੀਰ ਜੀ ਵੈੜ ਆ, ਆਹ ਜੇ ਬੱਚਾ ਮਗਰ, ਮਹੀਨੇ ਦਾ ਲਾ ਲਓ, ਡੇਢ ਦਾ ਲਾ ਲਓ, ਵੱਛੀ ਆ ਮਗਰ।
ਠੀਕ ਆ, ਵੱਛੀ ਮਗਰ ਆ।
ਜਾਤ ਗਾਤ ਬੜੀ ਚੌਗੀ ਹੋਊਗੀ ਪਿਓਰ।
ਠੀਕ ਆ,
ਹਾਂਜੀ ਹਾਂਜੀ, ਵਿਖਾਉਣ ਨੂੰ ਥੋੜਾ ਜਿਹਾ ਇਹਨੇ ਕਰਨਾ ਵਾ, ਵਿਖਾ ਵੀ ਦਿੰਦੇ। ਆਇਓ ਦੋ ਮਿੰਟ
ਹਾਂ, ਨਹੀਂ ਓਕੇ ਆ, ਕੋਈ ਸ਼ੱਕ ਨਹੀਂ।
ਹੈਂ, ਆਇਓ, ਦੋ ਦੰਦ ਕਰੋ ਇੱਕ ਵਾਰੀ।
ਹਾਂ, ਨਹੀਂ ਨਹੀਂ, ਹਾਂ ਚੌਗੀ ਆ।
ਚੌਗੀ
ਤੇ ਕਿੰਨਾ ਦੁੱਧ ਇਹਦੇ ਕੋਲੇ ਹੁਣ ਜਿਹੜਾ ਭਾਂਡੇ ਚ ਆ ਜੇ?
ਦੁੱਧ ਵੀਰ ਜੀ ਇਹਦੀ ਵੈੜ ਤਾਂ ਸਾਡੇ ਲਾਗੋਂ ਹੀ ਗਈ ਸੀ, ਬੜੇ ਪੈਸਿਆਂ ਦੀ ਗਈ ਉਦੋਂ, ਕਿਉਂਕਿ ਜਾਤ ਗਾਤ ਵੇਖੋ, ਚਾਰ ਦੰਦ ਵੈੜ ਆ, ਕਿਸੇ ਨੇ ਮਾੜ ਹੀ ਛੁੜੀ ਹੈ ਪੱਠਿਆਂ ਸਾਂਭੀ ਨਹੀਂ ਕਿਸੇ ਨੇ, ਬੁਰਾ ਹਾਲ ਕਰਤਾ।
ਹਾਂ ਆ, ਜਾਤ ਕੁਆਲਿਟੀ ਬਹੁਤ ਸੀ, ਸਾਂਭੀ ਨਹੀਂ।
ਵੈੜ ਬੜੀ ਚੰਗੀ। ਹੁਣ ਦੁੱਧ ਦੇ ਥੱਲੇ ਪੰਜੇ ਕਿਲੋ ਜੇ।
ਢਾਈ ਢਾਈ ਕਿਲੋ ਹੀ।
ਹਾਂ, ਢਾਈ ਢਾਈ ਕਿਲੋ ਜੀ। ਤੇ ਪਰ ਜੇ ਕੋਈ ਸਾਂਭਣ ਵਾਲਾ ਲੈ ਲੂਗਾ ਤੇ ਰਕਮ ਵੀ ਓਨੀ ਗਿਆ, ਤੇ ਪਰ ਇਹ ਆ ਵੀ ਗਾਰੀ ਵੀ ਰਕਮ ਬਣ ਜੂਗੀ। ਤੇ ਹੁਣ ਵੀ ਦੁੱਧ ਅੱਠ ਕਿ ਨੌ ਕਿਲੋ ਦੇ ਦਵਾਂਗੇ ਵੀਹ ਹਜ਼ਾਰ ਦੀ ਯਾਰ,
ਕਿੰਨੇ ਕਿੰਨੇ ਦੀ ਦੇਵਾਂਗੇ? ਕਿੰਨੇ ਦੀ? ਉਹ ਚ ਹੋ ਜੂ ਮਾਨਤਾਨ ਸਤਾਰਾਂ ਦੀ।
ਤੇ ਇੰਨੀ ਛੱਡ ਦਾਂ ਸਤਾਰਾਂ ਹਜ਼ਾਰ ਦੀ। ਤੋਕੜਾਂ ਨਹੀਂ ਆਉਂਦੀਆਂ ਸਤਾਰਾਂ ਹਜ਼ਾਰ ਦੀਆਂ।
ਫਿਰ ਤਾਂ ਕੋਈ ਕੋਈ ਮਾੜੀ ਨਹੀਂ, ਕੋਈ ਮਾੜੀ ਨਹੀਂ।
ਤੇ ਆਹ ਵੱਛੀ ਇਹਦੇ ਮਗਰ
ਜੇ ਬੰਦਾ ਬਈ ਸਾਂਭਣ ਵਾਲਾ ਹੋਇਆ ਤੇ ਦੁੱਧ ਇਹਨੇ ਦਸ ਕਿਲੋ ਕਰ ਜਾਣਾ ਹੀ, ਕਿਉਂਕਿ ਗਾਂ ਦੀ ਸੇਵਾ ਹੋ ਜੇ।
ਲਿਆਓ, ਮਾੜੀਆਂ ਧਾਰਾਂ ਮਾਰ ਆ, ਪਾਣੀ ਲਿਆਓ ਥੋੜਾ। ਗਾਂ ਗਾੜੀ ਵੀ ਰਕਮ ਦੀ ਹੈ ਨਾ, ਹੈ ਚਾਰ ਗਾਤ ਵਾਲੀ ਆ।
ਵਾਕਿਆ ਹੀ ਵਾਕਿਆ ਹੀ ਵੈੜ ਰੁਪਈਆਂ ਦੀ ਜਾਤ ਕੁਆਲਿਟੀ ਬਹੁਤ ਆ।
ਇਹਨੇ ਦੇ ਫੰਡਰ ਵੱਛੀ ਦਸ ਹਜ਼ਾਰ ਦੀ ਇਦਾਂ ਦੀ ਲੈ ਲਈ ਸੀ ਆ।
ਵਾਕਿਆ ਹੀ ਲੈ ਲਈਦੀ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਅੱਛਾ, ਮਿਲਦੀ ਵੀ ਵੱਛੀ ਤੇ ਹੀ ਆ ਜੇ,
ਨਹੀਂ ਤੇ ਸਭ ਕੁਝ ਇਹ ਸੱਜਰੇ ਹਜੇ ਤੇ ਗੱਲ ਇਹ ਆ, ਤੁਹਾਨੂੰ ਦੱਸਿਆ ਵੀ ਸਾਂਭੀ ਨਹੀਂ ਕਿਸੇ ਨੇ, ਬਸ ਐਵੇਂ ਜਿੰਨੀ ਯਾਦ ਸੀ ਇਹਦਾ।
ਭੁੱਖ ਧਵਾਈ ਬੰਨਤੀ।
ਹਾਂ, ਬਸ ਇਹੋ ਕੁਝ ਕੀਤਾ।
ਨਹੀਂ, ਉਵੇਂ ਤਾਂ ਥਣ ਚੰਗਾ ਹਨਾ?
ਹਾਂ ਹਾਂ ਥਣ ਤੇ ਬੜਾ ਵਧੀਆ ਚਵਾਈ ਵਾਲਾ, ਮਤਲਬ ਮੁੱਠੀ ਨਾਲ ਚਵਾਈ ਹੁੰਦੀ ਆ।
ਹਾਂ, ਐਵੇਂ ਸਾਂਭੀ ਨਹੀਂ, ਲੇਵਾ ਘੱਟ ਕਰਕੇ ਹੀ ਲੱਗਦਾ।
ਹਾਂ, ਬਸ ਬਸ ਬਸ।
ਥਣ ਤਾਂ ਪੂਰਾ ਕੰਮ ਦਾ ਕਰਮਾ, ਪਰ ਜਾਤ ਕੁਆਲਿਟੀ ਬਹੁਤ ਆ ਵੈੜ ਦੀ। ਇਹ ਤਾਂ ਐਂ ਜਿਵੇਂ ਧੁੱਪੇ ਬੰਨਤੀ, ਬਾਅਦ ਚ ਵੇਖੀ ਨਹੀਂ।
ਬਹੁਤ ਜ਼ਿਆਦਾ। ਬਿਲਕੁਲ, ਤੁਹਾਨੂੰ ਦੱਸਣ ਦਾ ਗਈ ਵੀ ਲਾਗੋਂ ਹੀ ਆ ਸੱਜਰ, ਚੰਗੀ ਭਲੀ ਵੱਛੀ, ਚਾਲੀ ਹਜ਼ਾਰ ਦੀ ਵੱਛੀ ਗਈ ਲਾਗੋਂ।
ਠੀਕ ਆ।
ਹੂੰ, ਮੈਂ ਤਾਂ ਹੀ ਲਈ ਆ। ਵੇਖੋ ਚਵਾਈ।
ਵੀ ਚਾਰ ਦਿਨ ਹੱਥ ਪੈ ਗਿਆ ਯਾਰ, ਇਹਨੇ ਆ ਜਾਣਾ ਦੁੱਧ ਤੇ।
ਹਾਂ,
ਜਵਾਬ ਵੀ ਸਹੀ ਆ।
ਤੂੰ ਆ ਇੱਕ ਨੰਬਰ ਤੁਹਾਨੂੰ ਦੱਸਣ ਡਿਆ।
ਦੂਜਿਆਂ ਚ ਵੀ ਮਾਰਦੇ ਕਮਲ ਵੀਰੇ। ਤੇ ਸਤਾਰਾਂ ਚ ਹੋ ਜੂ ਲੈ ਹਨਾ ਪਿਆਰ ਮੁਹੱਬਤ।
ਹਾਂ, ਆ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕਿੱਡੀ ਕਿੱਡੀ ਮੋਟੀ ਤਾਰ ਆ।
ਨਹੀਂ, ਚੰਗੀ ਹੈ। ਲੋ ਵੀ ਸੱਜਣੋ, ਇਹ ਐਨੀਮਲ ਆ ਭਗਵਾਨਪੁਰੇ ਪਿੰਡ ਦੇ ਵਿੱਚ ਕਮਲ ਕੋਲੇ। ਦੋ ਮੱਝਾਂ ਤੇ ਇੱਕ ਵੈੜ, ਇੱਕ ਗੱਬਣ ਚੈੱਕ ਪਾਸ ਆ ਤੇ ਇੱਕ ਹਜੇ ਚੈੱਕ ਨਹੀਂ ਗੀ, ਮਹੀਨਾ ਹੋ ਗਿਆ ਬਣੀ ਨੂੰ। ਪਚਵੰਜਾ ਚ ਛੋਟ ਛੱਪਾ ਤੇ ਇਹਦਾ ਸਤਵੰਜਾ ਚੋਂ, ਇਹਦਾ ਸਤਾਰਾਂ ਹਜ਼ਾਰ ਚੋਂ। ਤਿੰਨ ਐਨੀਮਲ ਆ, ਤਿੰਨਾਂ ਦੀ ਡਿਟੇਲ ਲੈ ਲਈ ਆ। ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ, ਤੁਹਾਡਾ ਧੰਨਵਾਦ।